ਜਿਹੜਾ ਦਰਬਾਰ ਸਾਹਿਬ ਤੇ ਅਟੈਕ ਹੋਣਾ, ਗੋਲੀਆਂ ਚਲਾਉਣੀਆਂ, ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੇ ਉੱਪਰ ਵਾਰ ਕਰਨੇ, ਇਹ ਕੋਈ ਪਹਿਲੀ ਵਾਰ ਥੋੜ੍ਹਾ ਹੋਇਆ। ਬਿਰਤੀ ਉਹ ਕੰਮ ਕਰਦੀ ਜਿਨ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਧੜ ਨਾਲੋਂ ਅਲੱਗ ਕੀਤਾ ਸੀ, ਅੱਜ ਉਹਨਾਂ ਨੇ ਸਰੂਪ ਤੇ ਗੋਲੀਆਂ ਮਾਰਤੀਆਂ। ਗੱਲ ਤੇ ਉੱਥੇ ਆ ਗਈ ਨਾ। ਉਦੋਂ ਉਹਨਾਂ ਨੇ ਸੀਸ ਧੜ ਨਾਲੋਂ ਅਲੱਗ ਕਰਤਾ, ਉਦੋਂ ਉਹਨਾਂ ਨੇ ਅਨੰਦਪੁਰ ਨੂੰ ਘੇਰਾ ਪਾ ਕੇ ਅਨੰਦਪੁਰ ਦਾ ਕਿਲ੍ਹਾ ਖਾਲੀ ਕਰਾਤਾ। ਅੱਜ ਮਹਾਰਾਜ ਦੇ ਸਰੂਪ ਦੇ ਉੱਤੇ ਗੋਲੀਆਂ ਚਲਾਤੀਆਂ। ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਿਆਂ ਨੂੰ ਤਸੀਹੇ ਦਿੱਤੇ ਗਏ। ਨਿੱਕੇ ਨਿੱਕੇ ਬੱਚੇ, ਦੋ ਦੋ ਤਿੰਨ ਤਿੰਨ ਮਹੀਨਿਆਂ ਦੇ ਬੱਚੇ ਜਿਹੜੇ ਆਪਣੀਆਂ ਮਾਵਾਂ ਦਾ ਦੁੱਧ ਪੀ ਰਹੇ ਸਨ, ਉਹਨਾਂ ਬੱਚਿਆਂ ਨੂੰ ਪੈਰਾਂ ਵਾਲੇ ਬੰਨੇ ਫੜ ਕੇ ਤੇ ਦਰਬਾਰ ਸਾਹਿਬ ਦੀਆਂ ਪਰਕਰਮਾਂ ਦੀਆਂ ਕੰਧਾਂ ਨਾਲ ਮਾਰ ਮਾਰ ਕੇ ਉਹਨਾਂ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ, ਤਸੀਹੇ ਦਿੱਤੇ ਗਏ। ਇਹ ਰੋਸ ਤੇ ਰਹਿਣਾ ਹੀ ਆ ਸਾਰੀ ਜ਼ਿੰਦਗੀ। ਜਦੋਂ ਵੀ ਕੋਈ ਦਰਬਾਰ ਸਾਹਿਬ ਅਕਾਲ ਤਖਤ ਦੀ ਢੱਠੀ ਹੋਈ ਤਸਵੀਰ ਵੇਖਦਾ ਤੇ ਇੱਕ ਵਾਰੀ ਉਹ ਜ਼ਖਮ ਫਿਰ ਹਰੇ ਹੋ ਜਾਂਦੇ ਆ ਵੀ ਕਿੰਨਾ ਕ੍ਰੋਧ ਹੋਏਗਾ ਉਹਨਾਂ ਦੇ ਅੰਦਰ, ਕਿੰਨਾ ਗੁੱਸਾ ਹੋਏਗਾ ਉਹਨਾਂ ਦੇ ਅੰਦਰ, ਅੰਦਾਜ਼ਾ ਲਾ ਕੇ ਵੇਖੋ ਤੁਸੀਂ। ਉਹੀ ਲੋਕ ਨੇ ਜਿਹੜੇ ਬਾਅਦ ਵਿੱਚ ਪੰਗਤਾਂ ਵਿੱਚ ਬੈਠ ਕੇ ਪ੍ਰਸ਼ਾਦਾ ਵੀ ਛਕਦੇ ਆ, ਲੋਕ ਉਹੀ ਨੇ, ਉਹੀ ਲੋਕ ਨੇ ਜਿਹੜੇ ਗੁਰਦੁਆਰਿਆਂ 'ਚ ਵੀ ਆ ਜਾਂਦੇ ਨੇ, ਨਮਸਕਾਰਾਂ ਵੀ ਆਣ ਕੇ ਕਰਦੇ ਨੇ। ਤੋ ਇਹ ਗੱਲ ਐਵੇਂ ਨਹੀਂ ਹੋਈ। ਜਿੱਥੇ ਬੇਗਾਨਿਆਂ ਦਾ ਕਸੂਰ ਹੈ ਉੱਥੇ ਆਪਣੇ ਦਾ ਵੀ ਕਸੂਰ ਹੈ। ਆਪਣੇ ਵੀ ਸ਼ਹਿ ਦੇ ਕੇ ਆਏ ਸੀ। ਹੁਣ ਤਾਂ ਚਿੱਠੀਆਂ ਵੀ ਬਾਹਰ ਆ ਗਈਆਂ ਵੀ ਕਿਹੜੇ ਲੋਕ ਇਨਵੀਟੇਸ਼ਨ ਦੇ ਕੇ ਆਏ ਸੀ। ਜਿਹੜੇ ਤੁਹਾਡੇ ਚੋਂ ਪੜ੍ਹੇ ਲਿਖੇ ਉਹਨਾਂ ਨੂੰ ਤਾਂ ਪਤਾ ਹੋਣਾ ਵੀ ਆਪ ਹੀ ਲੈਟਰ ਦੇ ਕੇ ਆਏ ਸੀ ਕਿ ਸਾਡੇ ਕੋਲ ਹੁਣ ਕੰਟਰੋਲ ਨਹੀਂ ਹੋ ਰਿਹਾ, ਤੁਸੀਂ ਕਰੋ ਕੰਟਰੋਲ। ਉਹਨਾਂ ਵਿੱਚ ਬਹੁਤ ਪੱਗਾਂ ਵਾਲੇ ਵੀ ਹੈਗੇ ਸੀ, ਕਿਉਂਕਿ ਅੱਜ ਬਹੁਤਿਆਂ ਦਾ ਬੋਲਣ ਨੂੰ ਜੀਅ ਨਹੀਂ ਕਰਦਾ, ਕਿਉਂਕਿ ਤੁਹਾਨੂੰ ਪਤਾ ਕਿ ਅੱਜ ਅਸੀਂ ਝੂਠ ਸੁਣਦੇ ਆਦੀ ਹਾਂ। ਅੱਜ ਵੀ ਸਾਡੇ ਸਮਾਜ ਵਿੱਚ ਐਸਾ ਹੋਇਆ, ਬੜੀਆਂ ਪਰਿਵਾਰਾਂ ਦਾ ਨੁਕਸਾਨ ਹੋਏ ਉਸ ਸਮੇਂ। ਉਸ ਤੋਂ ਬਾਅਦ ਇਹੋ ਰੋਸ ਸੀ। ਉਸ ਤੋਂ ਬਾਅਦ ਇਕੱਤੀ ਅਕਤੂਬਰ ਨੂੰ ਜਦੋਂ ਇੰਦਰਾ ਨੂੰ ਸਜ਼ਾ ਮਿਲਦੀ ਹੈ ਤੇ ਬਾਅਦ ਵਿੱਚ ਇੱਕ ਨਵੰਬਰ ਤੋਂ ਲੈ ਕੇ ਤਿੰਨ ਨਵੰਬਰ ਤੱਕ ਜਿਹੜਾ ਜੋ ਕਤਲੇਆਮ ਹੋਇਆ ਦਿੱਲੀ ਦੇ ਵਿੱਚ, ਗਲਾਂ 'ਚ ਟਾਇਰ ਪਾ ਪਾ ਕੇ ਸਾੜੇ ਗਏ, ਚੰਗੇ ਭਲੇ ਵਸਦੇ ਕਾਰੋਬਾਰ ਜਿਹੜੇ ਸਿੱਖਾਂ ਦੇ ਸੀ ਆਪਣੇ, ਉਹਨਾਂ ਦੇ ਨੁਕਸਾਨ ਕੀਤੇ ਗਏ। ਫਿਰ ਬੁਕਾਰੋ, ਚਾਸ, ਕਾਨਪੁਰ, ਵੱਡੇ ਵੱਡੇ ਸਟੋਰ, ਵੱਡੇ ਵੱਡੇ ਕਾਰੋਬਾਰ ਜਿਹੜੇ ਉਸ ਵਕਤ ਜਿਨ੍ਹਾਂ ਨੇ ਆਪਣੀ ਅੱਖੀਂ ਵੇਖਿਆ ਤੇ ਕਿੰਨੇ ਕਾਨਪੁਰ ਦੇ ਵਸਣ ਵਾਲੇ ਪਰਿਵਾਰ ਪੰਜਾਬ ਆਣ ਕੇ ਵੀ ਵਸੇ। ਉਹਨਾਂ ਨੂੰ ਮੁੜ ਕੇ ਇੱਥੇ ਜਗ੍ਹਾ ਦਿੱਤੀ ਗਈ। ਕਿਸੇ ਨੇ ਆਪਣੀ ਦੁਕਾਨ ਫਿਰ ਖੋਲ੍ਹ ਲਈ, ਕਿਸੇ ਨੇ ਟਾਇਰਾਂ ਦਾ ਕਾਰੋਬਾਰ ਕਰ ਲਿਆ, ਕਿਸੇ ਨੇ ਕੱਪੜੇ ਦਾ ਕਾਰੋਬਾਰ ਕਰ ਲਿਆ। ਕਈਆਂ ਦੀਆਂ ਜਾਨਾਂ ਗਈਆਂ। ਤੇ ਬੁਕਾਰੋ ਚਾਸ, ਮੈਂ ਪਿਛਲੇ ਦਿਨ ਵੀ ਗੱਲ ਦੱਸੀ ਸੀ, ਬੁਕਾਰੋ ਚਾਸ ਝਾਰਖੰਡ ਦੇ ਇਲਾਕੇ 'ਚ ਮੈਨੂੰ ਦੋ ਹਜ਼ਾਰ ਦੋ ਤਿੰਨ ਵਿੱਚ ਜਾਣ ਦਾ ਮੌਕਾ ਮਿਲਿਆ। ਉਸ ਤੋਂ ਬਾਅਦ ਅਸੀਂ ਬਹੁਤ ਵਾਰੀ ਗਏ ਹਾਂ, ਪਰ ਮੈਂ ਉਸ ਟਾਈਮ ਦੀ ਗੱਲ ਦੱਸਦਾ। ਉੱਥੇ ਉਹ ਪਰਿਵਾਰ ਮੌਜੂਦ ਸੀ ਜਿਨ੍ਹਾਂ ਨੇ ਹੱਡ ਬੀਤੀ ਸੁਣਾਈ। ਕਹਿੰਦੇ ਇੱਥੇ ਜਦੋਂ ਭੀੜ ਇਕੱਠੀ ਹੋ ਕੇ ਆਈ ਨਾ ਹਮਲਾ ਕਰਨ ਲਈ, ਦੋ ਕੁ ਮਹੀਨੇ ਦੇ ਬੱਚੇ, ਢਾਈ ਕੁ ਮਹੀਨੇ ਦੇ ਬੱਚੇ ਨੂੰ ਕੂਕਰ 'ਚ ਪਾ ਕੇ ਪਾਪੀਆਂ ਨੇ ਸੀਟੀ ਮਰਾ ਦਿੱਤੀ ਸੀ। ਉਸ ਬੱਚੇ ਦਾ ਗੁਨਾਹ ਇੰਨਾ ਸੀ ਕਿ ਉਹ ਬੱਚਾ ਸਿੱਖ ਪਰਿਵਾਰਾਂ ਦਾ ਬੱਚਾ ਸੀ। ਭੀੜਾਂ ਨੇ ਬੜੇ ਨੁਕਸਾਨ ਕੀਤੇ ਜੀ, ਬਹੁਤ ਜ਼ਿਆਦਾ ਨੁਕਸਾਨ ਕੀਤੇ। ਉਹ ਜਦੋਂ ਦੱਸਦੇ ਆ ਨਾ ਪਤਾ ਫੇਰ ਲੱਗਦਾ ਜਿਨ੍ਹਾਂ ਨਾਲ ਬੀਤੀ ਆ।
ਜਿਨ੍ਹਾਂ ਨੇ ਉਹਨਾਂ ਦੇ ਨਾਂ ਤੇ ਰੋਟੀਆਂ ਸੇਕੀਆਂ ਉਹ ਵੀ ਹੈਗੇ ਨੇ, ਜਿਨ੍ਹਾਂ ਨੇ ਉਹਨਾਂ ਦੇ ਨਾਂ ਤੇ ਸਿਆਸਤ ਖੇਡੀ ਉਹ ਵੀ ਹੈਗੇ, ਜਿਨ੍ਹਾਂ ਪਰਿਵਾਰਾਂ ਦੇ ਆਪਣੇ ਪਰਿਵਾਰਾਂ ਦੇ ਨੁਕਸਾਨ ਹੁੰਦੇ ਵੇਖੇ ਨੇ, ਜਿਨ੍ਹਾਂ ਨੇ ਆਪਣੇ ਘਰਾਂ ਦੀਆਂ ਦਰਵਾਜ਼ਿਆਂ ਦੀਆਂ ਲੱਕੜਾਂ ਪਾ ਕੇ ਆਪਣੇ ਟੱਬਰਾਂ ਦੇ ਜੀ, ਤੁਸੀਂ ਵੇਖਿਆ ਹੋਵੇਗਾ ਕਈ ਵਾਰੀ ਕਈ ਮਾਵਾਂ ਆਪਣੀਆਂ ਜਦੋਂ ਉਹ ਸਾਰੀ ਹਿਸਟਰੀ ਦੱਸਦੀਆਂ ਨੇ ਵੀ ਕਿੱਦਾਂ ਕਿੱਦਾਂ ਸਾਡੇ ਨਾਲ ਉਹ ਸੀਨ ਵਾਪਰਿਆ, ਕਿੱਦਾਂ ਕਿੱਦਾਂ ਸਾਡੇ ਨਾਲ ਉਹ ਘਟਨਾਵਾਂ ਵਾਪਰੀਆਂ। ਕੌਣ ਸਨ? ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਜੋ ਪੈਗਾਮ ਦਿੱਤਾ, ਜੋ ਵੇਖੋ ਸਿੱਖ ਰਾਜ ਜਦੋਂ ਆਪਾਂ ਪੜ੍ਹਦੇ ਹਾਂ, ਸਿੱਖ ਰਾਜ ਕਿਵੇਂ ਬਣਿਆ, ਸਿੱਖ ਰਾਜ ਕਿਵੇਂ ਗਿਆ। ਬੰਦਾ ਸਿੰਘ ਬਹਾਦਰ ਨੇ ਵੀ ਰਾਜ ਕੀਤਾ ਹੈ, ਭਾਵੇਂ ਥੋੜ੍ਹੇ ਸਮੇਂ ਲਈ ਕੀਤਾ ਹੈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਵੀ ਰਾਜ ਕੀਤਾ ਹੈ। ਉਸ ਰਾਜ ਵਿੱਚ ਕੋਈ ਦੱਸੇ ਕਿਸੇ ਨਾਲ ਕੋਈ ਧੱਕਾ ਹੋਇਆ ਹੋਵੇ, ਕਿਸੇ ਨਾਲ ਕੋਈ ਜ਼ੁਲਮ ਹੋਇਆ ਹੋਵੇ, ਕਿਸੇ ਹਿੰਦੂ ਨੂੰ ਤੰਗ ਕੀਤਾ ਹੋਵੇ, ਕਿਸੇ ਮੁਸਲਮਾਨ ਨੂੰ ਤੰਗ ਕੀਤਾ ਹੋਵੇ। ਇਹਦਾ ਮਤਲਬ ਉਹਨਾਂ ਰਾਜ ਦੀਆਂ ਨੀਹਾਂ ਪਤਾ ਕੀ ਸੀ? ਗੁਰਬਾਣੀ ਬੇਸ ਸੀ ਵੀ ਜੇ ਰਾਜ ਵੀ ਕਰਨਾ ਤੁਸੀਂ ਹਲੇਮੀ ਰਾਜ ਹੋਵੇ, ਕਿਸੇ ਦਾ ਨੁਕਸਾਨ ਨਹੀਂ ਕਰਨਾ, ਕਿਸੇ ਨੂੰ ਤੁਸੀਂ ਤੰਗ ਨਹੀਂ ਕਰਨਾ, ਹਰ ਇੱਕ ਨੂੰ ਉਹਦੀ ਸਹੂਲਤ ਮੁਹੱਈਆ ਕਰਾਉਣੀ ਹੈ। ਸਮਾਜ ਵਿੱਚ ਇਨਸਾਨੀਅਤ ਦਾ ਪਾਠ ਪੜ੍ਹਾਇਆ ਮਹਾਰਾਜ ਨੇ। ਹੁਣ ਇਹ ਸ਼ਬਦ ਜਿਹੜਾ ਪੜ੍ਹਿਆ ਭਾਈ ਗੁਰਦਾਸ ਜੀ ਦੀ ਪੌੜੀ ਵੀ ਕੁੱਤਾ ਰਾਜ ਬਹਾਲੀਐ, ਵੀ ਜਾਣੀ ਕਿ ਹੁਣ ਕੁੱਤੇ ਨੂੰ ਕੋਈ ਰਾਜ ਬਹਾ ਸਕਦਾ ਹੈ? ਕੁੱਤੇ ਦਾ ਮਤਲਬ ਕੀ ਹੈ ਇੱਥੇ? ਇੱਥੇ ਗੱਲ ਕੁੱਤੇ ਦੀ ਹੋ ਰਹੀ ਹੈ, ਕੁੱਤੇ ਬਿਰਤੀ ਦੀ ਗੱਲ। ਜੋ ਕਲ ਆਈ ਕੁੱਤੇ ਮੂੰਹੀ, ਜਦੋਂ ਕਲਯੁਗ ਦਾ ਪ੍ਰਭਾਵ ਸਮਾਜ ਵਿੱਚ ਪੈਂਦਾ ਨਾ, ਅੱਜ ਹੀ ਸਵੇਰੇ ਦਰਬਾਰ ਸਾਹਿਬ ਤੋਂ ਭਾਈ ਸਾਹਿਬ ਹੁਣੀ ਇਸ ਪੌੜੀ ਦਾ ਕੀਰਤਨ ਕਰ ਰਹੇ ਸੀ ਵੀ ਕਲ ਆਈ ਕੁੱਤੇ ਮੂੰਹੀ ਖਾ ਜੋ ਆ ਮੁਰਦਾਰ ਗੁਸਾਈ, ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੁਖਾਈ। ਆਪਾਂ ਸਾਰੇ ਪਿੰਡਾਂ ਦੇ ਰਹਿਣ ਵਾਲੇ ਹਾਂ, ਖੇਤੀ ਕਰਦੇ ਜਦੋਂ ਆਪਾਂ, ਜਿਹੜੀ ਜ਼ਮੀਨ ਬਿਲਕੁਲ ਰੋਡ ਦੇ ਲਾਗੇ ਹੁੰਦੀ ਹੈ, ਸੜਕ ਦੇ ਲਾਗੇ ਹੁੰਦੀ, ਉਹਦੇ ਬੰਨੇ ਬੰਨੇ ਵਾੜ ਕ- ਕੀਤੀ ਜਾਂਦੀ ਹੈ, ਕੰਡਿਆਂ ਵਾਲੀ ਵਾੜ ਕੋ ਤਾਰ ਬੰਨ੍ਹ ਦਈਦੀ ਹੈ। ਕਾਹਦੇ ਲਈ ਜੀ? ਕੋਈ ਰਾਹ ਜਾਂਦਾ ਪਸ਼ੂ ਫਸਲ ਨੂੰ ਮੂੰਹ ਨਾ ਮਾਰੇ। ਵਾੜ ਦਾ ਕੰਮ ਹੁੰਦਾ ਫਸਲ ਨੂੰ ਬਚਾਉਣਾ, ਤੇ ਜੇ ਵਾੜ ਹੀ ਫਸਲ ਨੂੰ ਉਜਾੜ ਦੇਵੇ ਤੇ ਫਿਰ ਰਾਖੀ ਕੌਣ ਕਰੇਗਾ? ਕਹਿੰਦੇ ਕੱਲ ਆਈ, ਕੱਲ ਦਾ ਅਰਥ ਕਲੇਸ਼ ਹੈ, ਕਲਯੁਗ। ਜਦੋਂ ਜਾਨੀ ਮਨੁੱਖੀ ਸੁਭਾਅ ਵਿੱਚ ਕਲੇਸ਼ ਆ ਜਾਏ ਨਾ, ਕੁੱਤੇ ਮੂੰਹੀ, ਫਿਰ ਜਿਹੜੀ ਲੁਕਾਈ ਹੁੰਦੀ ਕੁੱਤੇ ਮੂੰਹੀ ਹੋ ਜਾਂਦੀ ਹੈ। ਜਿਵੇਂ ਕੁੱਤੇ ਦਾ ਕੰਮ ਕੀ ਹੁੰਦਾ ਭਲਾ? ਜਦੋਂ ਲਾਲਚੀ ਹੋ ਜਾਂਦਾ ਕੁੱਤਾ, ਜਦੋਂ ਕੁੱਤੇ ਦੇ ਮੂੰਹ ਨੂੰ ਖੂਨ ਲੱਗ ਜਾਏ, ਉਹ ਫਿਰ ਇਹ ਥੋੜ੍ਹਾ ਵੇਖਦਾ ਆਪਣਾ ਕਿ ਬੇਗਾਨਾ, ਉਹਦਾ ਤੇ ਕੰਮ ਖਾਣਾ ਹੁੰਦਾ, ਉਹ ਤੇ ਜਿੱਧਰ ਆਉਂਦਾ ਜਿਹੜੀ ਚੀਜ਼ ਆਉਂਦੀ ਉਹਨੂੰ ਖਾਈ ਜਾਂਦਾ। ਕੱਲ ਆਈ ਕੁੱਤੇ ਮੂੰਹ ਹੀ ਖਾ ਜੋ ਆ ਮੁਰਦਾਰ ਗੁਸਾਈ, ਉਹਦਾ ਉਹਦੀ ਖੁਰਾਕ ਮੁਰਦਾਰ ਹੋ ਜਾਂਦੀ ਹੈ। ਜਦੋਂ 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 ਲੁਕਾਈ ਕੁੱਤੇ ਮੂੰਹ ਹੀ ਹੋਏਗੀ ਨਾ, ਉਦੋਂ ਧੋਖਾ ਕਰਨ ਲੱਗਿਆ ਬੰਦੇ ਨੇ ਇਹ ਥੋੜ੍ਹਾ ਵੇਖਣਾ ਵੀ ਇਹ ਤੇ ਮੇਰਾ ਸਕਾ ਭਰਾ ਵਾ, ਇਹਨੇ ਤੇ ਮੈਨੂੰ ਕੰਮ ਦਿੱਤਾ ਹੈ, ਇਹਨੇ ਮੈਨੂੰ ਛੱਤ ਦਿੱਤੀ ਹੈ, ਇਹਨੇ ਤੇ ਮੈਨੂੰ ਪਹਿਲੀ ਵਾਰ ਰੋਟੀ ਖਾਣੀ ਸਿਖਾਈ ਹੈ। ਤੁਸੀਂ ਵੇਖਦੇ ਹੋ ਕਈ ਬੰਦੇ ਜਦੋਂ ਲਾਲਚੀ ਹੁੰਦੇ ਉਦੋਂ ਇਹ ਥੋੜ੍ਹਾ ਵੇਖਦੇ ਵੀ ਇਹ ਇਸ ਬੰਦੇ ਦੇ ਮੈਂ ਅਹਿਸਾਨਾਂ ਦਾ ਕਰਜ਼ਦਾਰ ਹਾਂ ਜਿਹਨੇ ਮੈਨੂੰ ਰਾਹ ਪਾਇਆ। ਕਈ ਵਾਰੀ ਬੰਦਾ ਉੱਥੇ ਵੀ ਧੋਖਾ ਕਰ ਦਿੰਦਾ ਜਿੱਥੇ ਜਿਹਨੇ ਉਹਨੂੰ ਕੰਮ ਸਿਖਾਇਆ ਹੁੰਦਾ, ਭਰਾ ਦੇ ਨਾਲ ਵੀ, ਭਤੀਜੇ ਨਾਲ ਵੀ, ਪੁੱਤਰ ਨਾਲ ਵੀ, ਪਰਿਵਾਰ ਦੇ ਕਿਸੇ ਮੈਂਬਰ ਨਾਲ ਵੀ। ਇਹ ਗੱਲ ਤੇ ਮਹਾਰਾਜ ਨੇ ਹਰ ਸਮੇਂ ਦੀ ਕੀਤੀ ਹੈ ਨਾ। ਕੱਲ ਆਈ ਕੁੱਤੇ ਮੂੰਹ ਹੀ ਕਦੇ ਖਾ ਜੋ ਆ ਮੁਰਦਾਰ ਗੁਸਾਈ, ਰਾਜੇ ਪਾਪ ਕਮਾਵਦੇ, ਰਾਜੇ ਪਾਪ ਕਰਦੇ ਉਲਟੀ ਵਾੜ ਖੇਤ ਕੋ ਖਾਈ। ਉਲਟੀ ਵਾੜ ਖੇਤ ਨੂੰ ਖਾਣ ਲੱਗ ਪਈ। ਵਾੜ ਨੇ ਤੇ ਖੇਤ ਨੂੰ ਬਚਾਉਣਾ ਸੀ, ਕੰਮ ਉਲਟਾ ਹੋ ਗਿਆ, ਵਾੜ ਹੀ ਖੇਤ ਨੂੰ ਖਾਣ ਲੱਗ ਪਈ। ਯਾਨੀ ਕਿ ਰਖਵਾਲਿਆਂ ਨੇ ਤੇ ਰਾਖੀ ਕਰਨੀ ਸੀ, ਰਖਵਾਲੇ ਪਰਜਾ ਨੂੰ ਖਾਣ ਲੱਗ ਪਏ, ਰਖਵਾਲੇ ਪਰਜਾ ਨੂੰ ਤੰਗ ਕਰਨ ਲੱਗ ਪਏ। ਯਾਨੀ ਕਿ ਜਿਹੜਾ ਪਹਿਰੇਦਾਰ ਹੈ ਉਹੀ ਲੁੱਟਣ ਲੱਗ ਪਿਆ। ਪਹਿਰੇਦਾਰ ਦਾ ਕੰਮ ਕੀ ਹੁੰਦਾ ਵੀ ਮੇਰੇ ਹੁੰਦਿਆਂ ਰਾਤ ਨੂੰ ਕੋਈ ਚੋਰੀ ਨਾ ਕਰੇ। ਜਿਵੇਂ ਅਨੰਦਪੁਰ ਸਾਹਿਬ ਦੀ ਘਟਨਾ ਹੁੰਦੀ ਹੈ ਨਾ, ਕਹੀ ਗਵਾਚ ਗਈ ਕਹਿੰਦੇ ਉੱਥੇ। ਹੁਣ ਸਮਝਾਉਣ ਦੇ ਇੱਕ ਤਰੀਕੇ ਸੀ ਮਹਾਰਾਜ ਦੇ, ਕਹੀ ਗਵਾਚ ਗਈ ਕਹਿੰਦੇ ਸਾਰਿਆਂ ਦੇ ਘਰ ਜਾਗਦੇ ਰਹੋ ਜਾਗਦੇ ਰਹੋ ਦਾ ਹੋਕਾ ਦੇਈ ਗਏ, ਜਾਗਦੇ ਰਹੋ ਜਾਗਦੇ ਰਹੋ ਹੋਕਾ ਦਿੱਤਾ ਗਿਆ। ਸਾਰੇ ਇਲਾਕੇ ਇਲਾਕੇ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ, ਘਰ ਘਰ ਦੇ ਵਿੱਚ ਤਲਾਸ਼ੀ ਕੀਤੀ, ਕਿਸੇ ਦੇ ਘਰੋਂ ਵੀ ਕਹੀ ਨਾ ਮਿਲੀ। ਤੇ ਮਹਾਰਾਜ ਹੱਸ ਕੇ ਕਹਿੰਦੇ ਕਹਿੰਦੇ ਆ ਜਿਹੜਾ ਜਾਗਦੇ ਰਹੋ ਦਾ ਹੋਕਾ ਦੇ ਰਿਹਾ, ਇਹਦੇ ਘਰ ਗਏ ਤੁਸੀਂ? ਕਹਿੰਦੇ ਇਹਦੇ ਘਰ ਤੇ ਗਏ ਹੀ ਨਹੀਂ ਆਪਾਂ। ਕਹਿੰਦੇ ਪਹਿਰੇਦਾਰ ਦੇ ਘਰ ਵੇਖੋ ਜਾ ਕੇ ਭਲਾ, ਕਿਉਂਕਿ ਪਹਿਰੇਦਾਰ ਘਰ ਤਾਂ ਨਾ ਗਏ, ਕਹਿੰਦੇ ਇਹ ਤੇ ਪਹਿਰੇਦਾਰ ਹੈ, ਇਹ ਤੇ ਕਹਿ ਰਿਹਾ ਭਾਈ ਕਿ ਜਾਗਦੇ ਰਹੋ, ਇਹ ਤੇ ਕਹਿ ਰਿਹਾ ਭਾਈ ਜਾਗੋ ਭਾਈ। ਹੁਣ ਉਹਦਾ ਘਰ ਛੱਡ ਕੇ ਬਾਕੀ ਸਾਰੇ ਘਰ ਤਲਾਸ਼ ਲਏ। ਕਹਿੰਦੇ ਉਹਦੇ ਘਰ ਜਾਓ ਇੱਕ ਵਾਰੀ ਜਾ ਕੇ। ਜਦੋਂ ਉਹਦੇ ਘਰ ਵੇਖਿਆ ਤੇ ਕਹੀ ਉਹਦੇ ਘਰੋਂ ਨਿਕਲ ਆਈ। ਹੁਣ ਇਹ ਸੰਕੇਤ ਸੀ ਨਾ ਵੀ ਕਈ ਵਾਰੀ ਤੁਹਾਨੂੰ ਜਗਾਉਣ ਵਾਲੇ ਹੀ ਤੁਹਾਡੇ ਘਰਾਂ 'ਚ ਚੋਰੀਆਂ ਕਰਨਗੇ। ਜਿਹੜੇ ਤੁਹਾਡੇ ਪਹਿਰੇਦਾਰ ਬਣੇ ਉਹਨੇ ਤੁਹਾਨੂੰ ਲੁੱਟ ਲੈਣਾ। ਹੋਇਆ ਵੀ ਇੱਦਾਂ ਹੀ। ਜਿਨ੍ਹਾਂ ਤੋਂ ਜਿਨ੍ਹਾਂ ਨੇ ਸਾਡੀ ਰਾਖੀ ਕਰਨੀ ਸੀ ਉਹਨਾਂ ਨੇ ਘਰ ਤਬਾਹ ਕਰਕੇ ਰੱਖ ਦਿੱਤੇ। ਇੰਝ ਨਹੀਂ ਲੱਗਦਾ ਜੋ ਉਸ ਵਕਤ ਪੈਗਾਮ ਲਿਖਿਆ ਗਿਆ, ਜੋ ਉਪਦੇਸ਼ ਦਿੱਤਾ ਗਿਆ, ਅੱਜ ਵੀ ਉਹ ਸਾਡੇ ਸਮਾਂ ਸਾਹਮਣੇ ਉੱਦਾਂ ਹੀ ਹੈ। ਆਉਣ ਵਾਲੇ ਸਮੇਂ ਦੇ ਕਈ ਵਾਰੀ ਆਪਾਂ ਜਿਹਦੇ ਤੇ ਵਿਸ਼ਵਾਸ ਕਰਦੇ ਹਾਂ, ਚੋਰੀ ਉਹ ਕਰਦਾ, ਨੁਕਸਾਨ ਹੀ ਉਹ ਕਰ ਜਾਂਦਾ ਆਪਣਾ। ਕਈ ਵਾਰੀ ਆਪਾਂ ਜਿਹਦੇ ਤੇ ਯਕੀਨ ਵੀ ਨਹੀਂ ਕੀਤਾ ਹੁੰਦਾ ਵੀ ਇਹ ਇਹ ਤੋਂ ਥੋੜ੍ਹਾ ਇੱਦਾਂ ਹੁੰਦਾ, ਇਹ ਥੋੜ੍ਹਾ ਇੱਦਾਂ ਕਰ ਸਕਦਾ, ਨਾ ਨਾ ਨਾ। ਦੂਜਾ ਕਰ ਜਿਹਦੇ ਤੇ ਆਪਾਂ ਸ਼ੱਕ ਕਰਦੇ ਹਾਂ ਉਹ ਕਈ ਵਾਰੀ ਚੰਗਾ ਭਲਾ ਨਿਕਲ ਆਉਂਦਾ, ਜਿਹਦੇ ਤੇ ਸ਼ੱਕ ਵੀ ਨਹੀਂ ਹੁੰਦਾ ਕਈ ਵਾਰੀ ਕੁੰਡੀ ਉਹਨੇ ਲਾਈ ਹੁੰਦੀ ਹੈ। ਇਹ ਕਰੈਕਟਰ ਹੈ ਪਿਆਰਿਓ, ਕਿਰਦਾਰ ਹੈ। ਤੇ ਜਿਹੜੀ ਗੱਲ ਹੁਣੇ ਆਪਾਂ ਗੁਰੂ ਨਾਨਕ ਸਾਹਿਬ ਦਾ ਬਚਨ ਪੜ੍ਹਿਆ, ਕਹਿੰਦੇ ਸ਼ਲੋਕ ਮਹਿਲਾ ਪਹਿਲਾ, ਇਹ ਸੋਲਾਂ ਨੰਬਰ ਪੌੜੀ ਦਾ ਪਹਿਲਾ ਸ਼ਲੋਕ ਹੈ ਮਾਝ ਕੀ ਵਾਰ ਦਾ। ਮਾਝ ਕੀ ਵਾਰ ਗੁਰੂ ਨਾਨਕ ਸਾਹਿਬ ਜੀ ਦੀ ਹੈ, ਇੱਕ ਸੌ ਪੰਤਾਲੀ ਨੰਬਰ ਅੰਕ ਹੈ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਕਲ ਕਾਤੀ, ਕਲ ਦੇ ਲੱਲੇ ਨੂੰ ਸਿਹਾਰੀ ਹੈ, ਜਿਹਦਾ ਅਰਥ ਕੀ ਹੈ? ਕਲਯੁਗ ਜਿਹਨੂੰ ਆਪਾਂ ਕਹਿੰਦੇ ਹਾਂ। ਸਾਡੇ ਅਜੇ ਪੰਜਾਬੀ ਪਤਾ ਕਹਿਣਗੇ ਕਿਸੇ ਦੀ ਧੀ ਨਾ ਆਖੇ ਲੱਗੇ, ਕਿਸੇ ਦਾ ਪੁੱਤ ਨਾ ਆਖੇ ਲੱਗੇ, ਕਿਸੇ ਦੇ ਘਰ 'ਚ ਕਲੇਸ਼ ਹੋਵੇ ਤੇ ਆਪਾਂ ਸ਼ਬਦ ਪੰਜਾਬੀ ਕੀ ਬੋਲਦੇ ਹਾਂ? ਕਲਯੁਗ ਦਾ ਪਹਿਰਾ। ਆਪਾਂ ਇਹੋ ਬੋਲਦੇ ਹਾਂ ਜੀ, ਆਪਾਂ ਇੱਦਾਂ ਕਹਿੰਦੇ ਹਾਂ। ਤੇ ਜੇ ਕਿਸੇ ਦਾ ਧੀ ਪੁੱਤ ਉਹਦੇ ਮਾਂ ਬਾਪ ਦੀ ਇੱਜ਼ਤ ਕਰਦਾ, ਉਹ ਕਿਹੜੇ ਯੁੱਗ 'ਚ ਰਹਿ ਰਿਹਾ ਫਿਰ? ਇਸ ਸੰਸਾਰ 'ਚ ਇਹੋ ਜਿਹੇ ਵੀ ਬੱਚੇ ਹੈਗੇ ਜਿਹੜੇ ਆਪਣੇ ਮਾਂ ਬਾਪ ਦੇ ਸਾਈਂ ਜੀਂਦੇ ਆ, ਉਹ ਕਿਸੇ ਹੋਰ ਯੁੱਗ 'ਚ ਰਹਿ ਰਹੇ ਆ। ਯਾਨੀ ਕਿ ਸਾਡੇ ਘਰ ਕਲਯੁੱਗ ਹੈ, ਗੁਆਂਢੀਆਂ ਘਰ ਕਲਯੁੱਗ ਹੈ ਹੀ ਨਹੀਂ। ਦਾ ਮਤਲਬ ਆਪਾਂ ਇੱਦਾਂ ਕਹਿੰਦੇ। ਇੱਕ ਭਰਾ ਭਰਾ ਨਾਲ ਠੱਗੀ ਮਾਰਦਾ, ਆਪਾਂ ਕਹਿੰਦੇ ਭਾਈ ਕਲਯੁੱਗ ਦਾ ਪਹਿਰਾ। ਤੇ ਇੱਕ ਭਰਾ ਆਪਣੇ ਮੂੰਹ ਚੋਂ ਕੱਢ ਕੇ ਵੀ ਆਪਣੇ ਭਤੀਜੇ ਭਤੀਜਿਆਂ ਦੇ ਮੂੰਹ 'ਚ ਪਾਉਂਦਾ, ਉਹ ਕਿਹੜੇ ਯੁੱਗ 'ਚ ਰਹਿ ਰਿਹਾ ਹੈਗਾ? ਤਾਂ ਉਹ ਵੀ ਇਸੇ ਦੁਨੀਆ 'ਚ ਹੀ ਹੈ।
ਕਲਯੁਗ ਸਮਾਂ ਨਹੀਂ ਹੁੰਦਾ, ਕਲਯੁਗ ਬਿਰਤੀ ਹੁੰਦੀ ਹੈ। ਪਿਆਰਿਓ, ਸਟੱਡੀ ਕਰਿਆ ਕਰੋ। ਜਿੱਥੇ ਆਪਾਂ ਕਾਰੋਬਾਰ, ਬਿਜ਼ਨਸ, ਵਪਾਰ, ਅਸੀਂ ਲੁੱਟੇ ਵੀ ਤਾਈਓ ਗਏ, ਤਾਈਓ ਸਾਨੂੰ ਪਖੰਡੀ ਜਿਹੜਾ ਮਰਜ਼ੀ ਆਇਆ ਪਿੱਛੇ ਲੁੱਟ ਕੇ ਲੈ ਗਿਆ, ਕਿਉਂਕਿ ਅਸੀਂ ਗੁਰਬਾਣੀ ਪੜ੍ਹੀ ਨਹੀਂ, ਗੁਰਬਾਣੀ ਦੀ ਸਟੱਡੀ ਨਹੀਂ ਕੀਤੀ ਆਪਾਂ। ਜਿੱਥੇ ਅਸੀਂ ਕਾਰੋਬਾਰ ਕਰਦੇ, ਬਿਜ਼ਨਸ ਕਰਦੇ, ਦਸ ਪੰਦਰਾਂ ਮਿੰਟ ਗੁਰਬਾਣੀ ਦੀ ਸਟੱਡੀ ਕਰੋ, ਪਤਾ ਲੱਗੇ ਵੀ ਕਲਯੁਗ ਹੈ ਕੀ ਆ। ਆਪਣੇ ਦੁਨੀਆ ਦੇ ਜਾਣ ਤੋਂ ਪਹਿਲਾਂ ਪਹਿਲਾਂ ਨਾ ਆਪਣੇ ਬੱਚਿਆਂ ਨੂੰ ਦੱਸ ਜਾਓ, ਪੁੱਤਰ, ਵੀ ਗੁਰੂ ਸਾਡਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਹੈ। ਇਹ ਨਾ ਹੋਵੇ ਅਸੀਂ ਦੁਨੀਆ ਤੋਂ ਚਲੇ ਜਾਈਏ, ਸਾਡੇ ਬੱਚੇ ਨੂੰ ਪਤਾ ਹੀ ਨਾ ਹੋਵੇ ਸਾਡਾ ਗੁਰੂ ਕਿਹੜਾ ਹੈ, ਤੇ ਬਾਅਦ ਵੀ ਸਾਡੇ ਬੱਚੇ ਸਾਨੂੰ ਪੁੱਛਣਗੇ ਵੀ ਕਾਰੋਬਾਰ ਤੇ ਵੱਡੇ ਵੱਡੇ ਦੇ ਗਏ, ਸਾਨੂੰ ਦੱਸ ਕੇ ਗਏ ਨਾ ਵੀ ਸਾਡਾ ਗੁਰੂ ਕਿੱਡਾ ਮਹਾਨ ਆ, ਸਾਡੇ ਗੁਰੂ ਦੀ ਵਿਚਾਰ ਕਿੱਡੀ ਮਹਾਨ ਆ, ਕਿੱਡਾ ਵੱਡਾ ਗਿਆਨ ਸਾਨੂੰ ਬਖਸ਼ਿਸ਼ ਕੀਤਾ ਮਹਾਰਾਜ ਨੇ।